ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, comment, ਸ਼ੇਅਰ ਕਰੋ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਜੇ ਤੁਸੀਂ ਐਡ ਲਗਵਾਉਣ ਲਈ ਸਾਡੇ ਦਿੱਤੇ ਹੋਏ WhatsApp number ਪਚਾਨਵੇਂ ਜ਼ੀਰੋ ਪੰਦਰਾਂ ਬਾਨਵੇਂ ਤਿੰਨ ਸੈਂਤੀ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜਿਆ ਕਰੋ। ਨਾਮ, ਜਨਮ ਤਰੀਕ, ਹਾਈਟ, ਪੜ੍ਹਾਈ, ਕੰਮ, ਜ਼ਿਲ੍ਹਾ, ਪਰਿਵਾਰ ਮੈਂਬਰ, ਮੰਗ, ਮੋਬਾਈਲ ਨੰਬਰ ਲਿਖ ਕੇ ਪੂਰਾ ਬਾਇਓਡਾਟਾ ਸਾਡੇ WhatsApp number 'ਤੇ ਭੇਜਿਆ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੇ ਵਧੀਆ ਰਿਸ਼ਤੇ ਨੋਟ ਕਰੋ ਜੀ। ਅੱਜ ਦੀ ਪਹਿਲੀ ਪ੍ਰੋਫਾਈਲ, ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਰਵਿਦਾਸੀਏ ਸਿੱਖ, ਜ਼ਿਲ੍ਹਾ ਲੁਧਿਆਣਾ। ਲੜਕਾ ਅਮਰੀਕਾ ਵਿੱਚ ਸਿਟੀਜ਼ਨ ਨੇ, ਕੈਲੀਫੋਰਨੀਆ ਵਿੱਚ ਰਹਿੰਦੇ ਨੇ। ਪਰਿਵਾਰ ਮੈਂਬਰ ਮਾਤਾ ਪਿਤਾ ਗੌਰਮੈਂਟ ਜੋਬ ਕਰਦੇ ਨੇ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਜਾਤੀ ਬੰਧਨ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਬੱਤੀ ਇਕਵੰਜਾ ਦੋ ਉਣਾਹਠ, ਬਾਹਠ ਅੱਠ ਸੌ ਬੱਤੀ ਇਕਵੰਜਾ ਦੋ ਉਣਾਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਮਾਰਚ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਜਨਮ ਟਾਈਮ ਸਵੇਰ ਦਾ ਇੱਕ ਵੱਜ ਕੇ ਬਿਆਲੀ ਮਿੰਟ। ਲੜਕਾ ਮੰਗਲੀਕ, ਕਾਸਟ ਖੱਤਰੀ, ਪੜ੍ਹਾਈ ਬੀਕੌਮ, ਕੰਮ ਮੈਨੇਜਰ ਨੇ। ਪਰਿਵਾਰ ਮੈਂਬਰ ਮਾਤਾ ਹਾਊਸ ਵਾਈਫ, ਪਿਤਾ ਬਿਜ਼ਨਸਮੈਨ ਨੇ, ਇੱਕ ਭੈਣ, ਵਿਆਹੇ ਹੋਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਛਿਆਨਵੇਂ ਤਿੰਨ ਉਣੰਜਾ ਸਤਾਨਵੇਂ ਜ਼ੀਰੋ ਇਕਾਨਵੇਂ, ਦੂਜਾ ਮੋਬਾਈਲ ਨੰਬਰ ਅਠਾਨਵੇਂ ਨੌ ਸਤੱਤਰ ਚੁਰਾਸੀ ਤਿੰਨ ਸੌ ਨੌ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ ਅਠਾਈ ਸਾਲ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਜ਼ਿਲ੍ਹਾ ਤਰਨ ਤਾਰਨ, ਗੋਤ ਰੰਧਾਵਾ, ਕਾਸਟ ਜੱਟ ਸਿੱਖ, ਪੜ੍ਹਾਈ ਦਸਵੀਂ ਪਾਸ, ਜ਼ਮੀਨ ਸੱਤ ਕਿੱਲੇ, ਛੇ ਕਿੱਲੇ ਯੂਪੀ ਵਿੱਚ ਨੇ। ਇਹ ਮੁੰਡਾ ਬਾਹਰ ਜਾਣ ਵਾਸਤੇ ਕੰਮ ਸਿੱਖ ਰਿਹਾ ਹੈ। ਪਰਿਵਾਰ ਮੈਂਬਰ ਇੱਕ ਭੈਣ, ਇੱਕ ਭਰਾ ਮੈਰਿਡ ਨੇ। ਵੱਡਾ ਭਰਾ ਕੈਨੇਡਾ ਵਿੱਚ ਪੀ ਆਰ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਘਰੇਲੂ ਕੰਮਕਾਰ ਵਾਲੀ ਸਮਝਦਾਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਇੱਕ ਸੌ ਛੇ ਚਾਲੀ ਜ਼ੀਰੋ ਜ਼ੀਰੋ ਦੋ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਅਠਾਈ ਦਸਵਾਂ ਮਹੀਨਾ ਉੱਨੀ ਸੌ ਅਠਾਸੀ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਖੱਤਰੀ, ਜਨਮ ਸਥਾਨ ਫਿਰੋਜ਼ਪੁਰ, ਪੜ੍ਹਾਈ plus two, course diploma hotel management Dubai, I C C A Dubai. Course ਇਹਨਾਂ ਨੇ ਦੁਬਈ ਦੁਬਈ ਵਿੱਚੋਂ ਕੀਤਾ ਹੈ। ਕੰਮ senior chef Danny restaurant Canada. ਪਰਿਵਾਰ ਮੈਂਬਰ ਮਾਤਾ ਹਾਊਸ ਵਾਈਫ, ਇੱਕ ਭੈਣ ਵਿਆਹੀ ਹੋਈ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਕਾਸਟ ਖੱਤਰੀ, ਅਰੋੜਾ ਜਨਰਲ ਨੂੰ ਪਹਿਲ ਹੈ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਪੰਜਾਹ ਵੀਹ ਨੌ ਇਕਾਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਬਾਈ ਬਾਰ੍ਹਵਾਂ ਮਹੀਨਾ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ, ਪੜ੍ਹਾਈ ਜੀ ਐਨ ਐਮ ਸਟਾਫ ਨਰਸਿੰਗ ਕੀਤੀ ਹੋਈ ਹੈ, ਕਾਸਟ ਐਸ ਸੀ, ਜ਼ਿਲ੍ਹਾ ਹੁਸ਼ਿਆਰਪੁਰ। ਪਰਿਵਾਰ ਮੈਂਬਰ ਪਿਤਾ ਰੇਲਵੇ ਡਿਪਾਰਟਮੈਂਟ ਰਿਟਾਇਰਮੈਂਟ, ਮਾਤਾ ਆਂਗਣਵਾੜੀ ਵਰਕਰ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਲੜਕਾ ਗੌਰਮੈਂਟ ਜਾਂ ਐਨ ਆਰ ਆਈ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੈਂਤੀ ਅਠੱਤੀ ਦੋ ਵੀਹ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਛੇ ਦੂਜਾ ਮਹੀਨਾ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਨੌ ਇੰਚ, ਜਨਮ ਟਾਈਮ ਸਵੇਰ ਦਾ ਸੱਤ ਵਜੇ, ਕਾਸਟ ਅਰੋੜਾ ਸਿੱਖ, ਪੜ੍ਹਾਈ ਐਮਟੈਕ ਇਨ ਸੀ ਐਸ ਈ, ਕੰਮ ਗੌਰਮੈਂਟ ਜੋਬ ਕਰਦਾ, ਫਤਿਹਗੜ੍ਹ ਸਾਹਿਬ। ਪਰਿਵਾਰ ਮੈਂਬਰ: ਪਿਤਾ ਬਿਜ਼ਨਸ, ਕੱਪੜੇ ਦੀ ਦੁਕਾਨ, ਮਾਤਾ ਪ੍ਰਾਈਵੇਟ ਜੋਬ ਕਰਦੇ ਨੇ, ਇਕੱਲਾ ਮੁੰਡਾ। ਮੰਗ: ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਪ੍ਰਾਈਵੇਟ ਜੋਬ ਜਾਂ ਗੌਰਮੈਂਟ ਜਾਂ ਐਨ ਆਰ ਆਈ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਅੱਠ ਉਣਾਨਵੇਂ ਤਰਤਾਲੀ ਜ਼ੀਰੋ ਸਤਾਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ ਚਾਲੀ ਸਾਲ, ਅਨਮੈਰਿਡ ਨੇ, ਹਾਈਟ ਪੰਜ ਫੁੱਟ ਛੇ ਇੰਚ, ਕਾਸਟ ਰਾਏ ਸਿੱਖ, ਫਿਰੋਜ਼ਪੁਰ ਰੋਡ 'ਤੇ ਇਹਨਾਂ ਦਾ ਘਰ ਏ। ਮੰਗ: ਵਧੀਆ ਪਰਿਵਾਰ ਤੋਂ ਪੈਂਤੀ ਤੋਂ ਚਾਲੀ ਸਾਲ ਦੀ ਲੜਕੀ ਦੀ ਲੋੜ ਹੈ, ਕੋਈ ਮੰਗ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾ ਬਿਆਸੀ ਅੱਠ ਸੌ ਅੱਸੀ ਬਾਹਠ ਇੱਕ ਅਠੱਤਰ। ਇੱਕ ਵਾਰੀ ਫਿਰ ਨੋਟ ਕਰੋ, ਬਿਆਸੀ ਅੱਠ ਸੌ ਅੱਸੀ ਬਾਹਠ ਇੱਕ ਸੌ ਅਠੱਤਰ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਗਿਆਰਾਂ ਬਾਰ੍ਹਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀ ਸੀ ਏ, ਜ਼ਿਲ੍ਹਾ ਗੁਰਦਾਸਪੁਰ, ਜ਼ਮੀਨ ਅੱਠ ਕਿੱਲੇ, ਕੰਮ U S A P R, ਲੜਕਾ ਟਰਾਲਾ ਡਰਾਈਵਰ ਨੇ। ਪਰਿਵਾਰ ਮੈਂਬਰ ਦੋ ਭਰਾ, ਇੱਕ ਭੈਣ। ਮੰਗ: ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਪੰਜ ਚੁਰਾਸੀ ਤਿੰਨ ਸੌ ਤਰਵੰਜਾ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਜਨਮ ਤਰੀਕ ਅਠਾਈ ਦਸਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਗੋਤ ਮੀਨ, ਕਾਸਟ ਰਾਮਗੜ੍ਹੀਏ, ਪੜ੍ਹਾਈ plus two, course B C A computer ਨਾਲ ਕੀਤੀ ਹੋਈ ਹੈ। ਜ਼ਿਲ੍ਹਾ ਧੂਰੀ। ਕੰਮ ਕਾਰ ਮਕੈਨਿਕ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਸਤਾਹਠ ਅੱਠ ਸੌ ਪਚਾਸੀ, ਅਠਾਨਵੇਂ ਸੱਤ ਸੌ ਸਤਾਈ ਸਤਾਹਠ ਅੱਠ ਸੌ ਪਚਾਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਜੇ ਤੁਸੀਂ ਐਡ ਲਗਵਾਉਣਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਤੇ ਆਪਣਾ ਤੁਸੀਂ ਪੂਰਾ ਬਾਇਓ ਡਾਟਾ ਭੇਜਿਆ ਕਰੋ। ਤੁਸੀਂ ਆਪ ਡਾਇਰੈਕਟ ਕਾਲ ਨਾ ਕਰਿਆ ਕਰੋ, WhatsApp ਤੇ ਸਿੱਧਾ ਆਪਣਾ ਬਾਇਓ ਡਾਟਾ ਭੇਜਿਆ ਕਰੋ। ਵਾਇਸ ਮੈਸੇਜ ਵੀ ਤੁਸੀਂ WhatsApp ਤੇ ਕਰ ਸਕਦੇ ਹੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।